ਹਾਂਜੀ, ਕੀ ਹਾਲ ਚਾਲ ਮਿੱਤਰੋ? ਆ ਗਏ ਆਪਾਂ ਇੱਕ ਹੋਰ ਵੀਡੀਓ ਦੇ ਨਾਲ ਮਿੱਤਰੋ।
ਸਪੈਸ਼ਲੀ ਤੁਹਾਡੇ ਲਈ ਰੋਜ਼ ਵਾਲੀ ਗੱਚਕ ਮੰਗਵਾਈ ਹੈ ਤੇ ਤੁਸੀਂ ਦੰਦ ਤੇ ਨਹੀਂ ਧਰ ਕੇ ਵੇਖੀ। ਨਹੀਂ, ਮਾੜੀ ਟੇਸਟ ਤਾਂ
ਦੰਦ ਤੇ।
ਡੇਲੀ ਬਾਹਰਲਾ ਖਾਣਾ, ਪਰ ਹੁਣ ਮੈਨੂੰ ਇਹ ਹੁੰਦਾ ਹੈ ਕਿ ਨਹੀਂ ਯਾਰ, ਸਿੰਪਲ ਜਿਹੀ ਰੋਟੀ ਹੋਵੇ ਹਨਾ, that's very good.
ਵਰਗ ਦਾ ਖੇਤਰਫਲ ਪਤਾ ਕਰੋ ਹੈ, ਇਹਦਾ ਫਾਰਮੂਲਾ ਹੈਗਾ ਪੂਜਾ ਗਾਉਣਾ ਪੂਜਾ।
ਮੈਂ ਇਹਨਾਂ ਦੇ ਝਾੜੂ ਪੋਚਾ ਵੀ ਕਰ ਲੂੰਗੀ, ਪਰ ਵੀਰ ਨਾਲ ਮੇਰਾ ਇੰਨਾ ਪਿਆਰ ਬਣਿਆ ਵਾ, ਮੈਂ ਇਹਨੂੰ ਭੁੱਲ ਨਹੀਂ ਸਕਦੀ।
ਪਹਿਲਾਂ ਵੀ ਆਏ ਹੋ?
ਫੈਮਿਲੀ ਨੂੰ ਭੁੱਲ ਜੂ, ਮੈਂ ਆਪਣੇ ਮਾਂ ਬਾਪਾਂ ਨੂੰ ਭੁੱਲ ਜੂ, ਮੈਂ ਆਪਣੇ ਬੱਚੇ ਜੰਮੇ ਨੂੰ ਭੁੱਲ ਜੂ।
ਵੀ ਮੁੱਲ ਦੀਆਂ ਤੀਵੀਆਂ ਲਿਆਉਂਦੇ ਨੇ ਡਰਾਈਵਰ ਜਾਂ ਹੋਰ ਬੰਦੇ। ਕਿਹੜੀ ਸਟੇਟ 'ਚ ਮਿਲਦੀਆਂ ਨੇ?
ਮੁੱਲ ਦੀ ਤੀਵੀਂ ਤਕਰੀਬਨ ਐਮਪੀ ਚੋਂ ਮਿਲ ਜਾਂਦੀ ਬਈ।
ਆਪਾਂ ਕੱਲ ਬੁੱਧਵਾਰ ਵੀ ਇੱਕ ਵੀਡੀਓ ਅਪਲੋਡ ਕੀਤੀ ਸੀ, ਅੱਜ ਵੀਰਵਾਰ ਆ ਜਦੋਂ ਇਹ ਵੀਡੀਓ ਮੈਂ ਰਿਕਾਰਡ ਕਰ ਰਿਹਾ। ਇਹ ਵੀਡੀਓ ਤੁਹਾਨੂੰ ਸ਼ੁੱਕਰਵਾਰ ਨੂੰ ਦੇਖਣ ਨੂੰ ਮਿਲੇਗੀ। ਇਸ ਵੀਡੀਓ ਤੇ ਬਹੁਤ ਮਿਹਨਤ ਲੱਗਣੀ ਕਿਉਂਕਿ ਇੱਕੋ ਦਿਨ ਆ ਮੇਰੇ ਕੋਲ ਰਿਕਾਰਡ, ਐਡਿਟ ਸਾਰਾ ਕੁਝ ਕਰਨ ਲਈ। ਅਗਰ ਇਹ ਵੀਡੀਓ ਤੁਸੀਂ ਸ਼ੁੱਕਰਵਾਰ ਹੀ ਦੇਖ ਰਹੇ ਹੋ ਤਾਂ ਇੱਕ ਲਾਈਕ ਤਾਂ ਬਣਦਾ ਹੈ ਮੇਰੀ ਇੰਨੀ ਮਿਹਨਤ ਨੂੰ। ਜਿਹੜੇ ਸ਼ਨੀ, ਐਤ, ਸੋਮ, ਮੰਗਲ, ਬੁੱਧ, ਵੀਰ ਜਿਹੜੇ ਦਿਨ ਵੀ ਦੇਖ ਰਹੇ ਹੋ, ਉਹ ਵੀ ਲਾਈਕ ਕਰਕੇ ਜਾਇਓ, ਪਰ ਸ਼ੁੱਕਰਵਾਰ ਵਾਲੇ ਜ਼ਰੂਰ ਲਾਈਕ ਕਰਕੇ ਜਾਇਓ।
ਉਦੋਂ ਲਾਈਕ ਮੈਂ ਬਹੁਤ ਕੁਝ ਫੇਸ ਕੀਤਾ ਆ ਉਹ ਟਾਈਮ 'ਚ ਜਦੋਂ ਮੈਂ ਹਸਪੀਟਲਾਈਜ਼ ਸੀ।
ਸਰਦਾਰ ਸੀਰੀਅਸ ਕਰਤਾ ਪਤੰਦਰ ਨੇ। ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ, ਇਹਦਾ ਤਾਂ ਰੋਲਾ ਜਿਹਾ ਆ।
ਤੇ ਮੇਰੇ ਕਾਫੀ ਯਾਰ ਦੋਸਤ ਨੇ ਜਿਹੜੇ ਕਿ ਪਹਿਲਾਂ ਮੈਨੂੰ ਸਪੋਰਟ ਕਰਦੇ ਸੀਗੇ, ਬਟ
ਇੱਕ ਉਂਗਲ ਦਾ ਨਹੁੰ ਬੁੰਡ 'ਚ ਰਹਿ ਗਿਆ ਲੱਗਦਾ। ਵਿਚਾਰੀ ਧੀ ਰਾਣੀ ਰੋਣ ਲਾਤੀ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢਿਆ ਕਰੋ।
ਬਹੁਤ ਜ਼ਿਆਦਾ ਤੰਗ ਕਰਦੇ ਨੇ। ਤੁਸੀਂ ਕਿਸੇ ਨੂੰ ਪਲੀਜ਼ ਇੰਨਾ ਤੰਗ ਨਾ ਕਰੋ।
ਤੁਸੀਂ ਇੰਨਾ ਤੰਗ ਨਾ ਕਰੋ, ਬੰਦਾ ਬੁੰਡ ਦੇਣ ਤੱਕ ਚਲਾ ਜਾਏ। ਬਾਈ ਨੂੰ ਵੀ ਕੱਚਾ ਜਿਹਾ ਕਰਤਾ। ਕੂਸਿਆਂ ਦੇ ਘਰ ਕੂਸੇ ਆਏ।
ਪਿਆਰ ਹੋਇਆ ਜੀ ਕਦੇ?
ਪਿਆਰ ਆਪਾਂ ਇਹ ਨਹੀਂ ਕਹਿ ਸਕਦੇ ਪਿਆਰ ਹੋਇਆ, ਇੱਕ ਅਟਰੈਕਸ਼ਨ ਹੁੰਦੀ ਆ। ਸੋ ਇੱਥੇ ਕੋਈ ਕਿਸੇ ਦਾ ਨਹੀਂ ਹੈਗਾ।
ਟੱਟਿਆਂ ਵਾਲੀ ਧੀ ਪੰਜਾਬ ਦੀ। ਹੋਇਆ ਸੀ ਪਿਆਰ ਧੀ ਰਾਣੀ ਨੂੰ, ਪਰ ਲੈ ਕੇ ਮੁੱਕਰ ਗਿਆ।
ਮੈਨੂੰ ਇਹ ਲੱਗਦਾ ਕਿ ਮਤਲਬ ਹੁਣ ਤੱਕ ਤਾਂ ਧੋਖੇ ਹੀ ਖਾਧੇ ਨੇ।
ਸਾਲਾ ਲੱਗਦਾ ਧੋਖੇ ਦਾ, ਮੈਨੂੰ ਤਾਂ ਲੱਗਦਾ ਧੋਖੇ ਨਾਲੋਂ ਜ਼ਿਆਦਾ ਤੂੰ ਟੋਪੇ ਖਾਧੇ ਹੋਣੇ ਲੋਕਾਂ ਦੇ।
ਕਿ ਪਿਆਰ ਚ ਕਹਿ ਲਓ।
ਕਿੰਨੇ ਕੁ ਵਾਰ ਪਿਆਰ ਹੋ ਗਿਆ?
ਨਹੀਂ, ਐਵੇਂ ਤਾਂ ਨਹੀਂ, ਲਾਈਕ ਪਿਆਰ ਤੁਹਾਨੂੰ ਵੀ ਪਤਾ ਇੱਕ ਵਾਰ ਪਿਆਰ ਹੁੰਦਾ ਬੰਦੇ ਨੂੰ। ਸੋ ਜਦੋਂ ਕਹਿੰਦੇ ਨਾ ਕਿ ਠੋਕਰਾਂ ਖਾ ਖਾ ਕੇ ਬੰਦੇ ਨੂੰ ਅਕਲ ਆਉਂਦੀ ਆ।
ਲੈ ਫਿਰ ਉਹੀ ਗੱਲ ਬਾਈ, ਕੋਟ ਵਾਲੇ ਚ ਗੱਲ ਨਾ ਕਰ, ਬਿਲਕੁਲ ਕਲੀਅਰ ਗੱਲ ਕਰ ਜਿਹੜੀ ਹੈਗੀ ਆ। ਟੋਪੇ ਨੂੰ ਧੋਖੇ ਦੱਸੀ ਜਾਣਾ ਤੇ ਕੱਸਿਆਂ ਨੂੰ ਠੋਕਰਾਂ। ਗਿਆਨੀ ਲੈਣ ਨੂੰ ਫਿਰਦਾ। ਹਾਂ ਅੱਛਾ, ਉਹ ਕਮੈਂਟ ਪੜ੍ਹ ਰਹੇ ਆ, ਲਾਹਨਤਾਂ ਹੀ ਪਾਉਣ ਡਏ ਆ। ਅੱਛਾ ਅੱਛਾ ਅੱਛਾ, ਉਹ ਬਾਈ ਪਹਿਲਾਂ ਇਹਦੀ ਗੱਲ ਸੁਣ ਲਓ, ਫੇਰ ਕਮੈਂਟ ਪੜ੍ਹਦੇ ਆ।
ਇਹਨੂੰ ਸ਼ਰਮ ਆਉਣੀ ਚਾਹੀਦੀ ਏ। ਮੈਂ ਕਹਿੰਦਾ ਕਿ ਇਹਦੇ ਜਿੰਨੇ ਰਿਸ਼ਤੇਦਾਰ ਏ ਉਹਨਾਂ ਨੂੰ ਮੈਂ ਬੇਨਤੀ ਕਿ ਇਸ ਬੰਦੇ ਨੂੰ ਲਾਹਨਤਾਂ ਪਾਓ, ਜਿੰਨੀਆਂ ਪੈਂਦੀਆਂ ਦੱਬ ਦੱਬ ਕੇ, ਦੱਬ ਦੱਬ ਕੇ ਇਹਨੂੰ ਲਾਹਨਤਾਂ ਪਾਓ ਇਹ ਚਵਲ ਨੂੰ।
ਤੇ ਮਤਲਬ ਤਾਂ ਫਿਰ
ਹੋਇਆ ਕਿਸੇ ਮਤਲਬ ਉਸ ਟਾਈਮ ਤੇ?
ਹੋਇਆ ਤਾਂ ਐਜ਼ ਸੱਚ ਕੁਛ ਨਹੀਂ ਸੀਗਾ, ਬਟ ਹਰੇਕ ਦੀ ਲਾਈਫ 'ਚ ਕੋਈ ਨਾ ਕੋਈ ਹੁੰਦਾ ਹੈ ਨਾ। ਤੇ
ਪਤੰਦਰ ਇਹਦੇ ਨਾਲ ਵੀ ਪੱਗ ਮੈਚ ਕਰੀ ਬੈਠਾ। ਸਰਦਾਰ ਜੀ ਕੀ ਗੱਲ, ਰੋਟੀ ਪਾਣੀ ਦਾ ਔਖਾ ਹੋਇਆ ਆ? ਠੋਕਰਾਂ ਖਾ ਖਾ ਕੇ ਬੋਂਡੀ ਦੇਣ ਲੱਗ ਗਿਆ ਭੈਣ ਦਾ ਯਾਰ। ਇਸ ਕੈਟਾਗਰੀ ਦੇ ਪੋਡਕਾਸਟ ਓਨਲੀ ਪੱਗਾਂ ਵਾਲੀ ਕਿਉਂ ਕਰਦੇ ਆ? ਧੋਖੇ ਨੂੰ ਵੀ ਧੋਖਾ ਹੋ ਗਿਆ।
ਕਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਤੁਸੀਂ ਸਾਰਿਆਂ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਹੋ?
ਡਿਫਰੈਂਟ ਇੱਕ ਹੁੰਦਾ ਨਾ ਕਿ
ਡਿਫਰੈਂਟ ਨੂੰ ਤੂੰ ਸਾਲਿਆ ਸ਼ਕਤੀਮਾਨ ਆ। ਪੱਤਰਕਾਰ ਬਾਈ, ਤੇਰੀ ਵੀ ਦਿੱਤਾ ਭੈਣ ਦੀ ਲੁੱਲ।
ਮਤਲਬ ਬੰਦੇ ਨੇ ਸ਼ੁਰੂ ਤੋਂ ਸੋਚਿਆ ਹੋਵੇ ਕਿ I'm into that stuff ਜਾਂ ਮੈਨੂੰ ਇਹ ਚੀਜ਼ਾਂ ਪਸੰਦ ਆ ਜਾਂ ਮੈਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ। ਮਤਲਬ ਉਹੀ 7th 8th class ਤੋਂ, ਜਦੋਂ ਕਿ ਆਪਣੇ ਨਾਲ ਦੇ ਜਿਹੜੇ ਹੁੰਦੇ ਨੇ ਉਹਨਾਂ ਦਾ ਕਿਸੇ ਹੋਰ ਚੀਜ਼ 'ਚ ਇੰਟਰਸਟ ਹੁੰਦਾ, ਆਪਣਾ ਕਈ ਹੋਰ ਚੀਜ਼ਾਂ 'ਚ ਇੰਟਰਸਟ ਹੁੰਦਾ।
ਆਹੋ ਸਮਝ ਗਏ ਯਾਰ, ਜਿਵੇਂ ਸਕੂਲ ਟਾਈਮ ਕਿਸੇ ਦਾ ਖੇਡਾਂ 'ਚ ਇੰਟਰਸਟ ਹੁੰਦਾ ਹੈ, ਕਿਸੇ ਦਾ ਪੜ੍ਹਾਈ 'ਚ, ਇਹਦਾ ਹੀ ਲੋਕਾਂ ਦੇ ਸੰਦਾਂ 'ਚ। ਪੱਤਰਕਾਰਾ, ਕਿਤੇ ਤੂੰ ਵੀ ਨਾ ਬਣ ਜੀ ਇਹਦੇ ਵਰਗਾ।
ਤਾਂ ਮਤਲਬ ਬਹੁਤ 9ਵੀਂ 10ਵੀਂ ਕਲਾਸ ਤੋਂ ਕਹਿ ਸਕਦੇ ਹਾਂ ਆਪਾਂ ਕਿ 9th 10th class ਤੋਂ ਮੈਨੂੰ ਪਤਾ ਲੱਗ ਗਿਆ ਸੀ ਕਿ I am very different.
9ਵੀਂ 10ਵੀਂ ਤੋਂ ਇਹਨੂੰ ਪਤਾ ਲੱਗ ਗਿਆ ਸੀ ਵੀ ਇਹਨੇ ਬਾਅਦ 'ਚ ਲੋਕਾਂ ਦਾ ਟਾਈਮ ਹੀ ਸਾਰਨਾ ਹੈ, ਬੌਂਡ ਹੀ ਦੇਣੀ ਲੋਕਾਂ ਨੂੰ। ਮਿਹਨਤੀ ਲੋਕਾਂ ਦੀ ਇੰਟਰਵਿਊ ਨਹੀਂ ਹੁੰਦੀ ਇਹਨਾਂ ਕੋਲੋਂ। ਉਹ ਕੋਈ ਮਾਈਕ ਖੋਵੋ ਯਾਰ ਇਹਨਾਂ ਕੋਲੋਂ।
ਬਾਈ ਭਾਈ, ਮੇਰਾ ਭਾਈ ਮੂਸੇ ਵਾਲਾ ਬਾਈ ਮੇਰੇ ਨਾਲ ਹੀ ਹੈ, ਮੇਰੇ ਨਾਲ ਬੈਠਾ ਖੜਾ ਗੱਲਾਂ ਸੁਣੀ ਜਾਂਦਾ ਮੇਰੇ ਦਾ। ਬਸ ਮੈਂ ਤਾਂ ਜੱਫੀਆਂ ਪੈਂਦਾ ਹੋਰ ਬਾਈ, ਠੀਕ ਹੈ ਬਾਈ, ਮੈਂ।
ਤੈਨੂੰ 36 ਵਾਰੀ ਕਿਹਾ ਪ੍ਰੈਗਾ ਨਾ ਖਾਇਆ ਕਰ, ਚੜ ਗਿਆ ਨਾ ਹੁਣ ਸਿਰ ਨੂੰ। ਤੇਰੇ ਨਾਲ ਬੈਠਾ ਕੀ ਕਰਦਾ, ਘਰੇ ਲੈ ਜਾ ਆਪਦੀ ਭੈਣ ਕੋਲ। ਨਾਲੇ ਬੈਠਾ ਨਾਲੇ ਖੜਾ। ਪਾਣੀ ਦਾ ਜੱਗ ਮਾਰੋ ਇਹਦੇ ਮੂੰਹ ਤੇ।
ਵੀ ਮੁੱਲ ਦੀਆਂ ਤੀਵੀਆਂ ਲਿਆਉਂਦੇ ਨੇ ਡਰਾਈਵਰ ਜਾਂ ਹੋਰ ਬੰਦੇ। ਕਿਹੜੀ ਸਟੇਟ 'ਚ ਮਿਲਦੀਆਂ ਨੇ?
ਮੁੱਲ ਦੀ ਤੀਵੀਂ ਤਕਰੀਬਨ ਐਮਪੀ ਚੋਂ ਮਿਲ ਜਾਂਦੀ ਬਾਈ।
ਆ ਹੋਰ ਸਟੇਟ 'ਚੋਂ ਮਿਲਦੀਆਂ ਨੇ?
ਪਹਿਲਾਂ ਤਾਂ ਯੂਪੀ ਆਪੀ ਚੋਂ ਵੀ ਸੁਣਿਆ ਸੀ, ਬੰਗਾਲ ਚੋਂ ਵੀ ਕਈ ਬੰਦੇ ਲੈ ਕੇ ਆਏ ਹੋਏ ਆ, ਕਰਨਾਟਕਾ ਚੋਂ ਵੀ ਲੈ ਕੇ ਆਏ ਹੋਏ ਆ। ਮੇਰਾ ਯਾਰ ਦੋਸਤ ਹੈ ਇੱਥੇ, ਉਹਦਾ ਭਾਈ ਕਰਨਾਟਕਾ ਚੋਂ ਲੈ ਕੇ ਆਇਆ।
ਵਾਹ, ਦਿਲ ਖੁਸ਼ ਕਰਤਾ ਭਾਊ, ਅਗਲਾ ਗੇੜਾ ਐਮਪੀ ਦਾ ਲਾਉਣਾ। ਚੱਲ ਓਏ ਸੇਵਕਾ, ਟਾਈਮ ਨਾਲ ਟ੍ਰੇਨ ਫੜ ਕੇ ਐਮਪੀ ਚਲੀਏ। ਚੱਲੋ ਛੜਾ ਯੂਨੀਅਨ ਯੂਪੀ।
ਕਿੰਨੇ ਦੀ ਲੈ ਕੇ ਆਏ ਸੀਗਾ ਉਹ?
ਉਸ ਟਾਈਮ ਤਾਂ ਮੇਰੇ ਕੋਲ 10-15 ਹਜ਼ਾਰ ਰੁਪਏ ਦੀ ਲਿਆ ਤਾ।
ਫਸ ਜਾਂਦੀਆਂ ਨੇ ਫਿਰ ਆ ਕੇ ਉਹ?
ਬਸਦੀਆਂ, ਉਹ ਨਿਆਣੇ ਨਿੱਕੇ ਆ ਸਾਰਾ ਕੁਛ।
ਸ਼ੁਕਰ ਆ ਛੜੇ ਮਹਿਕਮੇ ਲਈ ਵੀ ਕੋਈ ਚੰਗੀ ਖਬਰ ਆਈ ਆ। ਆ ਸੰਤਰੀ ਸੂਟ ਵਾਲੀ ਨੇ 8 ਵਾਰ ਇੱਕ ਫੋਨ ਦੂਜੇ ਹੱਥ 'ਚ ਫੜ ਲਿਆ, ਹੱਥ ਦੇ ਭੈਣ ਚੋ। ਟੁੱਟੇ ਦੰਦਾਂ ਵਾਲੀ ਨੇ ਤਾੜੀਆਂ ਤੇ ਜ਼ੋਰ ਦੇ ਰੱਖਿਆ। ਪਰੀ ਨਹੀਂ, ਇਹ ਬਿਹਾਰੀ ਹੈ। ਹਰ ਕੋਈ ਆਸ਼ਕ ਹੋਇਆ ਫਿਰਦਾ ਤੇਰੇ ਟੁੱਟੇ ਦੰਦਾਂ ਦਾ। ਦੰਦ ਤੇ ਡੀਜੇ ਵਾਲਾ ਬਕਸਾ ਗਿਰ ਗਿਆ ਹੋਣਾ।
ਸਪੈਸ਼ਲੀ ਤੁਹਾਡੇ ਲਈ ਰੋਜ਼ ਵਾਲੀ ਗੱਚਕ ਮੰਗਵਾਈ ਹੈ ਤੇ ਤੁਸੀਂ ਦੰਦ ਤੇ ਨਹੀਂ ਧਰ ਕੇ ਵੇਖੀ। ਨਹੀਂ ਮਾੜੀ ਟੇਸਟ
ਦੰਦ ਤੇ।
ਜਿੰਨਾ ਮਰਜ਼ੀ ਜ਼ੋਰ ਲਾ ਲਾ ਭਰਾ, ਐਦਾਂ ਨਹੀਂ ਦੇਣੀ ਇਹਨੇ। ਸਿੱਧੂ ਕੋਲੋਂ ਮਾਨਤਾ ਪ੍ਰਾਪਤ ਕੂਸਾ।
ਵੇਖਾਂ ਮਾੜਾ ਜਿਹਾ, ਇਹ ਨਵਾਂ ਸਟਾਈਲ ਆ ਗਿਆ, ਅਸੀਂ ਨਹੀਂ ਖਾਧੀ ਕਦੇ।
ਖਜੂਰਾਂ ਵਾਲੀ ਵੀ ਹੈ, ਰੋਜ਼ ਵਾਲੀ ਵੀ ਹੈ।
ਇਹ ਆਪ ਤੇ ਨਹੀਂ ਚਿਪਕਾਈ ਕਿਤੇ ਬਾਹਰ?
ਲਓ ਜੀ।
ਥੋੜੀ ਜਿਹੀ ਖਾ ਕੇ ਵੇਖਨੀ ਆ। ਸੇਮ ਦਾ ਟੇਸਟ ਆ।
ਬੰਦਾ ਮਾੜਾ ਮੋਟਾ ਉਦਾਂ ਹੀ ਬੋਲ ਦਿੰਦਾ ਉੱਤੋਂ ਉੱਤੋਂ।
ਨਹੀਂ, ਬਹੁਤ।
ਕੂਸੀ ਭੁਰਨ ਤੋਂ ਨਹੀਂ ਹਟਦਾ। ਬੇਇੱਜ਼ਤੀਆਂ ਦਾ ਬਾਦਸ਼ਾਹ। 500 ਕਰੋੜ ਹੈਗਾ ਇਹਨੂੰ, ਗੱਚਕ ਨਹੀਂ 500 ਕਰੋੜ ਚਾਹੀਦਾ।
ਉਸਤਾਦ, ਮੈਂ ਐਂਬੂਲੈਂਸ ਪਾਈ ਆ, ਜੇ ਕਿਸੇ ਨੇ ਬੰਦਾ ਬੁੰਦਾ ਚੁਕਾਉਣਾ ਹੋਵੇ ਤਾਂ ਉਹ ਚੁਕਾ ਸਕਦਾ, ਸਾਡੇ ਨਾਲ ਕਨੈਕਟ ਕਰ ਸਕਦਾਗਾ। ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹਨੇ ਕੋਈ ਬੰਦਾ ਬੁੰਦਾ ਚੁਕਾਉਣਾ ਹੋਵੇ ਤੇ ਮੇਰੇ ਨਾਲ ਆਹ ਐਂਬੂਲੈਂਸ ਹੁੰਦੀ ਆ ਸਾਡੇ ਕੋਲੇ।
ਐਦਾਂ ਦੱਸਦਾ ਜਿਵੇਂ ਕੱਟੇ ਚੱਕਣ ਲਈ ਐਂਬੂਲੈਂਸ ਲਈ ਸਾਲੇ ਨੇ। ਨਾ ਤੂੰ ਬਣਾ ਵੀਡੀਓ, ਅਸੀਂ ਕੀ ਚੱਕ ਕੇ ਲੈ ਗਏ? ਪਰ ਰਹਿ ਗਏ ਕਿੰਨੇ ਖਾਨਾ।
ਤੇ ਮੈਨੂੰ ਫੋਨ ਕਰਕੇ ਤੇ ਕੋਈ ਬੰਦੇ ਦਾ ਕਰ ਸਕਦਾਗਾ।
ਮੇਰੇ ਨਾਲ ਵੱਧ ਤੋਂ ਵੱਧ ਵੀਡੀਓ ਕਰ ਸਕਦਾ ਬਾਹਰ।
ਪਹਿਲਾਂ ਤਾਂ ਤੇਰੇ ਰਿਸ਼ਤੇਦਾਰ ਤੇਰੀ ਤਰੱਕੀ ਤੋਂ ਮੱਚਦੇ ਆ, ਤੂੰ ਉਹਨਾਂ ਨੂੰ ਚੱਕ। ਭਾਈ, ਤੈਨੂੰ ਨਾ ਪੁਲਿਸ ਚੱਕ ਕੇ ਲੈ ਜਾਵੇ। ਸੇਵਾ ਕਰਦਾ ਕਿ ਸੁਪਾਰੀ ਲੈਣਾ ਤੂੰ? ਵਿਚਾਰੇ ਨੇ ਗੱਡੀ ਪਾਈ ਏ, ਲੋਕਾਂ ਨੇ ਮਰਨਾ ਬੰਦ ਕਰਤਾ। ਕੰਮ ਔਖਾ ਵੀਰ ਜੀ। ਨੰਬਰ ਦੇ ਦੇ ਬਾਈ, ਫੇਰ ਹੀ ਫੋਨ ਕਰਾਂਗੇ।
ਦੇਖੋ, ਗਲਤੀ ਇਨਸਾਨਾਂ ਤੋਂ ਹੁੰਦੀ ਹੈ, ਹਨਾ? ਤਾਂ ਇੱਕ ਸਾਲ ਪਹਿਲਾਂ ਅਣਜਾਣ ਪੁਣੇ 'ਚ ਗਲਤੀ ਹੋਈ, ਜਿਹਦੇ ਕਰਕੇ ਸਜ਼ਾ ਅੱਜ ਵੀ ਮਿਲ ਰਹੀ ਹੈ ਮੈਨੂੰ। ਤਾਂ ਕੋਈ ਨਹੀਂ ਕੁੜੀ ਇਹ ਚਾਹੁੰਦੀ ਕਿ ਕੋਈ ਮੇਰੇ ਰਿਲੇਟਡ ਗਲਤ ਬੋਲੇ, ਕਿਉਂਕਿ ਕੋਈ ਕਿਸੇ ਤੋਂ ਐਦਾਂ ਨਹੀਂ ਸੁਣਦਾ, ਹਨਾ? ਆਪਣੇ ਪਰਿਵਾਰ ਕਰਕੇ, ਆਪਣੇ ਢਿੱਡ ਕਰਕੇ, ਆਪਣਾ ਇੱਕ ਰੋਟੀ ਖਾਤਰ ਜੇਕਰ ਕੋਈ ਕਰ ਰਿਹਾ ਤਾਂ।
ਲੋਕਾਂ ਦੀ ਪਰਵਾਹ ਨਾ ਕਰਿਆ ਕਰ, ਸਲਫਾਸ ਖਾ ਕੇ ਕੰਮ ਨਿਬੇੜ। ਬੀਬਾ, ਤੈਨੂੰ ਕੋਈ ਕੁਛ ਨਹੀਂ ਬੋਲੂਗਾ, ਤੂੰ ਬਸ ਅਕਾਊਂਟ ਡਿਲੀਟ ਕਰ ਦੇ। ਤੂੰ ਇਨਸਾਨ ਆ, ਤੂੰ ਤਾਂ ਪਹਾੜੀ ਬੱਕਰੀ ਆ।
ਮੈਂ ਨਹੀਂ ਚਾਹੁੰਦੀ ਕਿ ਉੱਥੇ ਉਹਨੂੰ ਹੇਟ ਮਿਲੇ, ਉੱਥੇ ਸਿਰਫ ਉਹਨੂੰ ਪਿਆਰ ਮਿਲੇ, ਮੈਂ ਇਹ ਚਾਹੁੰਦੀ ਹਾਂ। ਤਾਂ ਪਲੀਜ਼, ਇਨਸਾਨਾਂ ਤੋਂ ਗਲਤੀ ਹੁੰਦੀ ਹੈ, ਉਹਨੂੰ ਮੌਕਾ ਦੇਣਾ ਚਾਹੀਦਾ ਹੈ। ਮੇਰੇ ਤੋਂ ਗਲਤੀ ਹੋਈ ਹੈ, ਪਰ ਕਿਸੇ ਦਾ ਕੁਛ ਨਹੀਂ ਗਿਆ, ਪਰ ਮੇਰੀ ਇੱਜ਼ਤ, ਮੇਰੇ ਖਿਲਾਫ ਬੋਲਿਆ ਜਾ ਰਿਹਾ ਹੈ।
ਪਾਰਕਿੰਗ ਹੈਗੀ ਲਾਗੇ? ਤੇਰਾ ਵੀ ਨੰਬਰ ਲਵਾਉਣਾ ਅੰਮ੍ਰਿਤਪਾਲ ਤੋਂ।
ਇਹ ਪਹਿਲਾਂ ਤੁਸੀਂ ਮੇਰੇ ਪਾਓ।
ਲੈ ਭੈਣ ਦਾ ਲੈ, ਚੱਲ ਪੈ ਗਿਆ, ਚੱਲ ਹੋ ਗਿਆ ਕੰਮ ਖਤਮ।
ਪਿਆਰ ਨਾਲ ਪਾਓ।
ਪਿਆਰ ਹੀ ਹੈ, ਤੂੰ ਕਰ ਲੈ ਯਾਰ ਜਿਹੜਾ ਕਰਨਾ ਹੈ।
ਥੋੜਾ।
ਲੈ ਹੋ ਗਿਆ, ਲੈ ਥੱਲੇ ਚੱਲ ਪੈ ਗਿਆ, ਚੱਲ ਖਤਮ ਕਰ, ਖਤਮ ਕਰ ਓਏ।
ਪਾ ਦੇ ਸਾਲੇ ਨੂੰ ਨੀਲੇ ਡਰਮ 'ਚ। ਰਾਤੀ ਦਿੱਤੀ ਨਹੀਂ ਲੱਗਦਾ। ਆਉਂਦਾ ਦਾਰੂ ਦਾ ਟਾਈਮ ਹੋਇਆ ਪਿਆ ਵਾ।
ਕੀ ਹੈ ਹਿਸਾਬ ਯਾਰ ਇਹ ਸਾਰਾ। ਚਲੋ ਹੋ ਗਿਆ, ਖਿੱਚ ਫੋਟੋ, ਖਿੱਚ ਲੈ ਫੋਟੋ, ਬਸ ਖਿੱਚ ਲੈ ਫੋਟੋ। ਚੱਲ ਹੋ ਗਈ, ਚੱਲ ਹੋ ਗਏ ਸਾਰੇ।
ਅੱਕਿਆ ਨਹੀਂ ਫਿਰਦਾ, ਆਪਾਂ ਨੂੰ ਫੁੱਦੂ ਬਣਾ ਰਿਹਾ। ਇਹਨਾਂ ਪਹਿਲਾਂ ਕੇਕ ਵਾਲੀ ਵੀਡੀਓ ਵੀ ਐਦਾਂ ਹੀ ਪਾਈ ਸੀ ਵਿਊ ਲੈਣ ਲਈ।
ਵਰਗ ਦਾ ਖੇਤਰਫਲ ਪਤਾ ਕਰੋ ਹੈ। ਇਹਦਾ ਫਾਰਮੂਲਾ ਹੈਗਾ ਭੁਜਾ ਗੁਣਾ ਭੁਜਾ ਹੈ, 5 ਗੁਣਾ 5 ਗੁਣਾ 5 cm ਉੱਪਰ ਡੱਬਾ।
ਪੰਜਾਬ ਪੁਲਿਸ ਦੀ ਤਿਆਰੀ ਕਰਾਉਣੇ ਹੋ ਬਾਈ? ਪੂਜਾ ਗੁਣਾ ਪੂਜਾ। ਟਿਊਸ਼ਨ ਫੀ ਕਿੰਨੀ ਆ ਸਰ? PDF ਵੀ ਦੇ ਦਿਓ।
5 cm, ਠੀਕ ਹੈ। ਇਹਦਾ ਆਨਸਰ ਹੈ, ਸਹੀ ਆਨਸਰ ਹੈ, ਠੀਕ ਹੈ। ਹੈਂ, ਆਇਤ ਦਾ ਖੇਤਰਫਲ ਪਤਾ ਕਰੋ, ਲੰਬਾਈ ਗੁਣਾ ਚੌੜਾਈ ਹੈ, 5 ਗੁਣਾ 4, 5 cm।
ਬਾਈ, ਸਾਡੇ ਜਵਾਕਾਂ ਨੇ ਤੇਰੀਆਂ ਰੀਲਾਂ ਦੇਖ ਲਈਆਂ, ਪਤੰਦਰ ਫੇਲ ਹੋ ਗਏ। ਅੱਧਾ ਪੰਜਾਬ ਫੇਲ ਕਰਾਤਾ ਬਾਈ ਤੂੰ।
ਮੈਂ ਇਹਨਾਂ ਦੇ ਝਾੜੂ ਪੋਚਾ ਵੀ ਕਰ ਲੂੰਗੀ, ਪਰ ਵੀਰ ਨਾਲ ਮੇਰਾ ਇੰਨਾ ਪਿਆਰ ਬਣਿਆ ਵਾ, ਮੈਂ ਇਹਨੂੰ ਭੁੱਲ ਨਹੀਂ ਸਕਦੀ। ਮੈਂ ਆਪਣੀ ਫੈਮਿਲੀ ਨੂੰ ਭੁੱਲ ਜੂ, ਮੈਂ ਆਪਣੇ ਮਾਂ-ਬਾਪਾਂ ਨੂੰ ਭੁੱਲ ਜੂ, ਮੈਂ ਆਪਣੇ ਬੱਚੇ ਜੰਮੇ
ਪਹਿਲਾਂ ਵੀ ਆਏ ਹੋ?
ਐਵੇਂ ਭਕਾਈ ਮਾਰਦੀ ਆ ਮੇਰੀ ਸਾਲੀ। ਬੱਚੇ ਜੰਮੇ ਵੀ ਭੁੱਲ ਜੂ, ਲਾਹਨਤ ਆ ਤੇਰੇ ਵਰਗੀ ਮਾਂ ਤੇ। ਕਿੱਡਾ ਕਲੰਨਾ ਦਾ ਦੇਸ਼ ਹੈ ਯਾਰ।
ਬਾਤ ਸਹੀ ਹੈ।
ਮੈਨੂੰ ਭੁੱਲ ਜੂ, ਪਰ ਇਸ ਵੀਰੇ ਦਾ ਵਿਛੋੜਾ ਨਹੀਂ ਮੈਂ ਭੁੱਲ ਸਕਦੀ। ਮੈਂ ਬਹੁਤ ਦੁਖੀ ਹਾਂ। ਸੁੰਨੀ ਪਈ ਹੈ ਹਵੇਲੀ, ਵੀਰਾ ਇੱਕ ਗੇੜਾ ਲਾ ਜਾ, ਵੀਰਾ ਇੱਕ ਗੇੜਾ ਲਾ ਜਾ। ਓ ਵੀਰਾ, ਸੁੰਨੀ ਪਈ ਹੈ ਹਵੇਲੀ, ਬਸ ਇੱਕ ਗੇੜਾ ਲਾ ਜਾ।
ਗੇੜਾ ਲਾਉਣ ਨੂੰ ਉਹ ਕਿਹੜਾ ਲੇਹ ਲਦਾਖ ਗਿਆ? ਤਾਂ ਹੀ ਇਹੋ ਜਿਹੀ ਲੱਤਾਂ ਖਾਂਦੀ, ਫੇਰ ਕਹਿੰਦੇ ਆ ਸਹੁਰੇ ਮਾੜੇ। ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹਨੂੰ ਬਿਜਲੀ ਦੇ ਝਟਕੇ ਦਿੱਤੇ ਜਾਣ। ਇੱਕ ਇਹ ਤੇ ਇੱਕ ਜਸਵਿੰਦਰ ਬਰਾੜ ਹੋਈ, ਇਹਨਾਂ ਦੋਵਾਂ ਨੇ ਮੇਰੇ ਕੰਨਾਂ ਦੀ ਭੈਣ ਗੜੀ ਪਈ ਆ। ਗੇੜਾ ਲਾਉਣ ਨੂੰ ਉਹਨੇ ਕਿਹੜਾ ਇਨੋਵਾ ਪਾਈ ਆ?
ਘੋੜਿਆ ਤੇਰੇ 'ਚ ਹੌਸਲੇ ਨੇ ਪੁੱਤ ਓਏ, ਜੀਭ ਵਾਲੀ ਗੋਲੀ ਦਾ ਕਮਾਲ। ਸੱਤੇ ਵੀਰ ਅੱਖਾਂ ਖੋਲ, ਗੱਲ ਹੋਰ ਕੋਈ ਨਹੀਂ, ਬਸ ਮਾਲ ਤੇਜ਼ ਆ ਰਿਹਾ ਅੱਜ ਕੱਲ। ਐਦਾਂ ਵੀ ਕੋਈ ਕੋਈ ਕਰ ਸਕਦਾ ਇੰਨੇ ਲੋਕਾਂ ਦੇ ਸਾਹਮਣੇ ਲਾਈਵ ਨੱਚਣਾ।
ਫੁੱਲ ਮਹਿੰਦੀ ਨਾਲ ਕਲੀਆਂ ਦੇ ਬਣਾਉਣੇ, ਤੂੰ ਇੰਨੇ ਸੋਹਣੇ ਕਿੱਥੋਂ ਸਿੱਖ ਲਏ?
ਪਿੱਛੇ ਕਾਲੇ ਪਰਨੇ ਵਾਲਾ ਵੀ ਮਾਲ ਨਾਲ ਪਾਟਿਆ ਪਿਆ। ਬੜੀ ਵਾਰ ਸਮਝਾਇਆ ਪਰ ਤੂੰ ਨਹੀਂ ਸੁਧਰਿਆ।
ਭਾਰਤ ਮਾਤਾ ਦੀ, ਭਾਰਤ ਮਾਤਾ ਦੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸਰਦਾਰ ਨਰਿੰਦਰ ਸਿੰਘ ਮੋਦੀ।
500 ਮੇਰੇ ਕੋਲ ਲੈ ਲਈ, ਪਰ ਪੂਰੇ ਇੰਡੀਆ ਵਿੱਚ ਇਹ ਜੈਕਾਰਾ ਸੁਣਨਾ ਚਾਹੀਦਾ ਇਹ ਵਾਲਾ। ਦੀਪ ਸਿੱਧੂ ਐਵੇਂ ਤਾਂ ਨਹੀਂ ਕਹਿ ਗਿਆ ਵੀ ਇਹ ਕਲਾਨਾਂ ਦਾ ਦੇਸ਼ ਆ। ਪਹਿਲਾਂ ਸੁਖਬੀਰ ਸਿੰਘ ਬਾਦਲ ਕਹਿਣ ਲੱਗਿਆ ਸੀ।
देखें भाई, इनके पास बिल्कुल हेलमेट नहीं है और लोगों का चालान काट रहे हैं। देखें, चालान काट रहे हैं बिल्कुल, ये देखें। ठीक है, हाँ जी, होंदा की
ਪਾਕਿਸਤਾਨ ਵੱਲੋਂ ਕਦੇ ਸੁੱਖ ਦੀ ਖਬਰ ਨਹੀਂ ਆਈ।
ਤੂੰ ਸਾਡੇ ਲੜ ਪੜ ਲਈ। इतने बड़े हो गए, ये ऐसे कहते हैं लन पाट नहीं, कमाल नहीं हो गया आपका? हाँ, अभी हंस रहे हो।
ये इसकी बेटी को भेज दो। अरे उसने तो एक दफा बोला था, तुमने तो रटा मारना शुरू कर दिया।
ਚੰਗਾ, ਧਿਆਨ ਰੱਖ।
ਕਰੋ ਭੋਗ ਦੀ ਤਿਆਰੀ। ਬਾਬਾ ਗਿਆ, ਚੱਕੋ ਹੁਣ ਬਾਬੇ ਨੂੰ। ਤਾਂ ਇਸੇ ਨਾਲ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ, ਕਿਉਂਕਿ ਇੱਕੋ ਦਿਨ ਵਿੱਚ ਵੀਡੀਓ ਰਿਕਾਰਡ, ਐਡਿਟ ਸਾਰਾ ਕੁਝ ਕੀਤਾ ਹੈ, ਬਹੁਤ ਮਿਹਨਤ ਲੱਗੀ ਹੈ, ਤਾਂ ਕਮੈਂਟ ਜਰੂਰ ਕਰਕੇ ਜਾਇਓ। ਤੇ ਇੱਕ ਗੱਲ ਹੋਰ, ਵੀਡੀਓ 'ਚ ਕੋਈ ਕਮੀ ਲੱਗੇ ਜਾਂ ਕੁਝ ਲੱਗੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤੇ ਵੀਡੀਓ ਨੂੰ ਆਪਾਂ ਹੋਰ ਇੰਟਰਸਟਿੰਗ ਕਿਵੇਂ ਬਣਾ ਸਕਦੇ ਹਾਂ ਉਹ ਵੀ ਤੁਸੀਂ ਆਪਦਾ ਓਪੀਨੀਅਨ ਸ਼ੇਅਰ ਕਰ ਸਕਦੇ ਹੋ ਕਮੈਂਟਾਂ ਵਿੱਚ।